ਹੁਣ ਘਰ ਦੀਆਂ ਹੋਣਗੀਆਂ ਸਾਫ਼ ਸਫਾਈਆਂ। ਤੇ ਜੇ ਤੁਹਾਨੂੰ ਮੈਂ ਦਿਖਾਵਾਂ ਕੰਧਾਂ ਤੱਕ ਦੇਖੋ ਜੀ,
ਹਾਏ, ਬਹੁਤ ਹੁਣ ਚੜਿਆ ਪਿਆ ਕੰਧਾਂ ਪਰ।
ਆਹ ਦੇਖੋ ਇਹਦੀਆਂ ਸਾਫ਼ ਸਫਾਈਆਂ ਹੁਣ।
ਮਿੱਟੀ ਕਿੱਦਾਂ ਦਾ ਹੋ ਜਾਂਦਾ, ਡਰ ਲੱਗਦਾ ਲੈ।
ਅਰਬਨ ਵਾਲਿਆਂ ਨੂੰ ਦੇ ਦੇਵਾਂ ਠੇਕਾ, 4-5 ਹਜ਼ਾਰ ਚ ਨਾ ਸਾਰਾ ਘਰ ਸਾਫ਼ ਕਰ ਜਾਣਾ ਉਹਨਾਂ ਨੇ।
ਹੈ। ਐਨੇ ਤਾਂ ਬਹੁਤ ਗੰਦ ਪੈਣਾ।
ਹੂੰ ਹੂੰ ਹੂੰ
ਅੱਜ ਤਾਂ ਆ ਬਿਜਲੀ ਵਾਲਾ ਲੱਗਿਆ ਵਾ, ਦੇਖ ਲੈ, ਟੈਲਾਂ ਵਾਲੇ ਨੇ ਉਹ ਰਸੋਈ 'ਚ ਲੱਗਣਾ। ਆ ਗੱਤਾ ਜਿਹਾ ਵੇਚ ਦੇਵਾਂ?
ਹੂੰ। ਹਾਂ, ਚੱਕ ਕੇ ਬਾਹਰ ਰੱਖ ਦੇ ਇਹਨੂੰ।
ਬਾਹਰ ਰੱਖ ਕੇ ਵੇਚ ਦੇਣਾ। ਉਹ ਭਾਈ ਆਇਆ ਤਾਂ ਹੁਣ ਤੇ ਮੈਂ ਕਿਹਾ ਵੇਚ ਦਿੰਦੀ ਆ ਉਹਨੂੰ।
ਜਿੰਨੇ ਵੀ ਸਾਰਾ ਬਾਥਰੂਮ ਸਾਫ਼ ਕਰ ਲਈਏ ਇਹ।
ਬਾਥਰੂਮ ਸਾਫ਼ ਕਰ ਦੇਣਾ।
ਹਾਂ, ਇਹਨੂੰ ਤਿਆਰ ਕਰ ਲੈਂਦੇ ਬਾਥਰੂਮ ਨੂੰ, ਫਿਰ ਆਪਾਂ ਇਹਨੂੰ ਚਾਲੂ ਕਰਾ ਲੈਂਦੇ ਹਾਂ,
ਚਲੋ, ਆ ਵੀ ਪਏ ਤੇ ਤੁਹਾਨੂੰ ਮਿਲੇ ਨਹੀਂ।
ਕਿਉਂਕਿ ਜਿਹੜੇ ਕੀ ਕਹਿੰਦੇ,
ਆ ਪੈਪ ਜੇ ਪਏ ਤੇ।
ਕੋਈ ਨਹੀਂ, ਕਿਉਂਕਿ ਸਾਫ਼ ਸਫਾਈ ਨਾਲ ਹੁਣ ਗੱਲ ਬਣਨੀ ਆ, ਉਹ ਤਾਂ ਹੁਣ ਹਰੇਕ ਚੱਲੀ ਜਾਣਾ ਹੌਲੀ ਹੌਲੀ ਚੀਜ਼ਾਂ ਨੇ। ਆ ਬਾਅਦ ਹਰੇ ਹਰੀ ਡਸਟ ਹੀ ਬਹੁਤ ਗਿਰਦੀ ਆ। ਝਾੜੂ ਹੈਗਾ?
ਹਾਂਜੀ, ਹੈਗਾ।
ਝਾੜੂ
ਬਿਜਲੀ ਦੀਆਂ ਤਾਰਾਂ ਪਈਆਂ, ਬਿਜਲੀ ਵਾਲੀਆਂ ਆਹ ਤਾਰਾਂ ਤਿੰਨ ਤਿੰਨ ਕਿਸਮ ਦੀਆਂ ਤਾਰਾਂ ਸਿੱਟੀਆਂ ਹੋਈਆਂ, ਅੱਧ ਪਈਆਂ ਤਾਰਾਂ ਕੁਛ ਤਾਂ ਆ ਪਈਆਂ, ਕੁਛ ਮੈਂ ਉਹਦੇ 'ਚ ਰੱਖੀਆਂ, ਕੁਛ ਟੋਟੇ।
ਕਿੱਥੇ? ਕਿਹੜੀ? ਉਹ ਕੋਈ ਨਾ, ਆ ਜਾਣੀ ਆ ਕੰਮ। ਹੁਣ ਇਹਦੇ ਟੋਟੇ ਬਚ ਗਏ ਪਿੱਛੇ,
ਨਹੀਂ ਨਹੀਂ, ਉੱਪਰ ਤਾਂ ਰੋਲ ਹੈ ਅੱਧੇ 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 ਰੋਲ ਹੈ।
ਉੱਪਰ ਲੱਗੂਗੀ ਲੱਗੂਗੀ। ਲਾ ਭਾਈ, ਬਾਹਰ ਬਿਜਲੀ ਵਾਲਾ ਲੱਗਿਆ ਹੋਇਆ। ਉਹ ਰਿੰਕਾ, ਉੱਪਰ ਵੀ ਤਾਰ ਬਚੀ ਪਈ ਥੋੜੇ ਬਹੁਤ ਟੋਟੇ ਜੇ
ਜਿਹੜੀ ਆਹ ਤਾਰ ਖਰਾਬ ਹੋ ਗਈ।
ਕਿਹੜੀ?
ਉੱਪਰ ਹੀ ਪਏ, ਦਿਖਾਈ ਲੈ, ਕਿਹੜੀ ਦਿਖਾਈ?
ਉੱਤੇ
ਹੈਲੋ,
ਹਾਂ,
ਉੱਤੇ ਤਾਂ ਬਥੇਰੇ ਪਏ ਆ।
ਜਿਹੜੀ ਆਹ ਤਾਰ ਖਰਾਬ ਹੋ ਗਈ, ਇਹਦਾ ਕੀ ਕਰਨਾ?
ਇਹ ਸੁੱਟ ਦੇਣੀ ਬਸ।
ਭਾਈ ਨੂੰ ਵੇਚਦਾ ਆ।
ਨਹੀਂ, ਉਹ ਟੋਟੇ ਪਏ ਹੁਣ ਵਿੱਚ।
ਕਿਹੜੇ ਉੱਤੇ?
ਕਿਹੜੀ ਤਾਰ ਹੈ?
ਟੋਟੇ ਨਹੀਂ, ਜਿਹੜੀ
ਉਹ ਤੇ ਰੋਲ ਲਾਈਟ ਵਾਲਾ, ਲਾਈਟ।
ਜਿਹੜੇ ਉਹ ਉੱਪਰਲੀ ਛੱਤ ਵਾਲੀ ਖਰਾਬ ਹੋਈ ਹੈ।
ਅੱਛਾ, ਇਹ ਤਾਂ ਵੇਚ ਦੇ, ਇਹ ਤਾਂ ਕੋਈ ਕੰਮ ਨਹੀਂ ਹੋਣੀ।
ਹਾਂਜੀ, ਕਿਹੜਾ?
ਟੋਟੇ ਪਏ ਉੱਪਰ ਥੋੜੇ ਜਿਹੇ, ਮੈਂ ਕਿਹਾ ਉੱਪਰ ਲੱਗ ਜਾਣਗੇ ਉਹ।
ਹਾਂਜੀ। ਹਾਂ ਹਾਂ, ਉਹ ਤਾਂ ਸਾਰੇ ਲੱਗ ਜਾਣਾ, ਇੱਥੇ ਲੱਗਣੇ ਆ ਉਹ ਤਾਂ।
ਹਾਂ, ਲਾ ਕੇ ਉੱਪਰ ਵੀ ਤਾਰ ਪਾ ਦੇ, ਉੱਪਰ ਵੀ ਚਾਲੂ ਕਰ ਦੇ। ਤੇਰੇ ਭਰਾ ਨੂੰ ਪਹਿਲਾਂ ਬੁਲਾ ਕੇ ਉੱਪਰਲਾ ਟਾਇਲ ਪਾਉਣੀ ਆ ਉੱਤੇ।
ਟਾਇਲ ਕਿਹੜੀ ਉੱਪਰ ਵਾਲੀ?
ਆਹ ਦੱਸਾਂ ਤੈਨੂੰ ਮੈਂ ਕਿਹੜੀ ਆ। ਆਹ ਪਵਾ ਕੇ ਫਿਰ ਨਾ ਉਹ ਮਿਣਤ ਮਿਣਤੀ ਗਿਣਤੀ ਕਰ ਲੈ ਜਾਣਗੇ। ਆਹ ਮੈਂ ਇੱਥੇ ਫਿਰ ਨਾ
ਉੱਪਰ ਵੀ ਪਈ ਨੇ ਪੌੜੀਆਂ ਤੇ।
ਇਹਦਾ ਚੌਕ ਜਿਹਾ ਬਹੁਤ ਖੜਾ ਕੇ ਯਾਰ, ਇਹ ਚਿੱਟੇ ਹੀ ਚਿੱਟਾ ਕਰਦੇ ਜਿੱਥੇ।
ਆਹ ਤਾਰਾਂ ਪਈਆਂ ਪੌੜੀਆਂ ਤੇ, ਸਿਖਰ ਵੀ ਪਈਆਂ, ਆਹ ਵੀ ਪਈਆਂ ਉਰੇ ਵੀ।
ਆਹ ਕਹਿੰਦੇ ਇੱਥੇ ਲਾਉਣੇ ਨੂੰ। ਉਹ ਕੋਈ ਨਹੀਂ, ਪਈਆਂ ਰਹਿਣ ਦੇ।
ਦੱਸ ਦਵਾਂ।
ਇਹਦੇ 'ਤੇ ਲੱਗਣੀ ਉਹ ਪੱਥਰ ਇਹਦੇ 'ਤੇ ਲੱਗ ਗਏ, ਉੱਧਰ ਲੱਗਣਾ ਬਸ, ਹੋਰ ਤਾਂ ਨਹੀਂ ਲੱਗਣਾ ਕਿਤੇ ਵੀ।
ਅੱਛਾ। ਅੱਛਾ, ਇਹਦੇ ਪੱਥਰ ਲਾ ਕੇ ਜੰਗਲੇ ਜੰਗਲੇ ਲਾਉਣੀ ਆ।
ਇਹਦੇ ਪਰ ਫਿਰ ਉਹ ਮਿਣਤੀ ਲੈ ਜੂਗਾ ਨਾ ਕਰਕੇ। ਹਾਂ, ਜਿਹੜੀ ਆ ਮਿਣਤੀ ਕਰ ਲੈ ਜੂਗਾ, ਫਿਰ ਬੰਦ ਹੋ ਜੂਗਾ ਆਪਣਾ।
ਹੂੰ। ਅੱਛਾ।
ਇੱਥੇ ਤਾਰਾਂ ਤੂਰਾਂ ਪਾ ਦੇ ਬਸ, ਇਹਦਾ ਕੰਮ ਨਿਬੜਿਆ।
ਕੋਈ ਨਾ, ਉੱਪਰ ਤਾਰਾਂ ਪਈਆਂ ਹੋਈਆਂ ਉਹ ਬਸ।
ਹਾਂ, ਤਾਰਾਂ ਤੇ ਉਹੀ ਜੋੜਨੇ ਬਸ ਹੁਣ, ਕਨੈਕਸ਼ਨ ਜੋੜਨੇ ਆ।
ਕਨੈਕਸ਼ਨ ਹੀ ਜੋੜਨੀ ਆ। ਹਾਂਜੀ ਹਾਂਜੀ।
ਇੱਧਰ ਆਪਣੇ ਬੱਲੇ ਵੀ ਲੱਗੂਗੇ ਨਾ।
ਇੱਕ ਟੂਬ ਲਾਣੀ ਇੱਕ।
ਹਾਂ ਹਾਂ ਹਾਂ,
ਇੱਕ ਟੂਬ ਤੋਂ ਇੱਕ ਬੱਲਣ ਲਾ ਦੂੰ, ਇੱਕ ਟੂਬ ਲਾ ਦੂੰਗਾ।
ਬਸ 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 ਬਸ।
ਨਾ ਲਾ ਦੀ ਚਾਰੇ ਪਾਸੇ, ਦੂਜੇ ਚਾਰੇ ਪਾਸੇ, ਚਾਰੇ ਬੱਲਬ ਲੱਗ ਜਾਣ।
ਨਾ ਨਾ, ਪੁਆਇੰਟ ਤਾਂ ਚਾਰ ਪਾਸੇ ਹੱਡੇ ਵੇ ਉੱਥੇ ਜੋ ਲੋੜ ਆ ਉਹ ਥੋੜੇ ਥੋੜੇ ਲੱਗ ਜਾਂਦੀ ਆ।
ਹਾਂ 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 ਹਾਂ। ਯਾਰ ਕਿਆ ਕਰਾਂ, ਮੈਂ ਕਹਿੰਦਾ ਇੱਕ ਵਾਰੀ ਸਾਲਾ ਪਾਣੀ ਲਾ ਕੇ ਧੋਏ ਦੀ ਨਾ ਇਹਨੂੰ ਸਾਲੇ ਨੂੰ, ਹਨਾ?
ਹੂੰ। ਨਾ ਨਾ, ਸਾਹ ਚੱਕਣਾ ਜ਼ਿਆਦਾ ਮਿੱਟੀ ਲੱਗਣੀ ਲੋੜ ਨਹੀਂ, ਜ਼ਿਆਦਾ ਬੁਰਾ ਹਾਲ ਹੋਣਾ।
ਹਾਂ। ਚਾਹ ਵੀ ਤੇੜ ਜੀ ਪੈ ਗਈ, ਤੇੜੇ ਪਈ ਜਾਂਦੀ ਹੈ ਤੇੜ।
ਹੁਣ ਪਹਿਲਾਂ ਲੱਗੀ ਕਿਹੜੀ ਸਾਈਡ?
ਆਹ ਪਈ ਇੱਕ ਛੋਟੀ ਜਿਹੀ ਆਹ। ਇੱਕ ਇੱਥੇ ਤੇੜ ਪਈ ਹੈ, ਇੱਕ ਉੱਧਰ ਬਾਹਰ ਪਈ ਹੈ ਤੇੜ, ਬਾਕੀ ਹੋਰ ਨਹੀਂ ਹੈ ਕਿਤੇ।
ਠੀਕ ਹੈ।
ਉਹ ਤਾਂ ਪੁਰਾਣੀ ਕੰਧ ਪਰ ਆ, ਦਿਖਾਵਾਂ ਇੱਧਰ ਨੂੰ। ਜਿਹੜੀ ਪੁਰਾਣੀ ਕੰਧ ਆ, ਉਹਨੂੰ ਝੋਲ ਝੂਲ ਮਾਰ ਗਈ ਉਹ।
ਹੂੰ
ਜਿਹੜੀ ਸਾਹਮਣੇ ਵਾਲੀ ਆ, ਉਹ ਦਿਖਾ,
ਹੂੰ।
ਆਹ ਪਈ ਹੈ।
ਇਹ ਆ ਜਾਂਦੇ ਉਹਨਾਂ ਨੇ ਜਦੋਂ ਇਹਨਾਂ ਭੰਨ ਕੇ ਨਾ ਵਿੱਚ ਸੀਮੈਂਟ ਤੇ ਕੈਮੀਕਲ ਪਾ ਦੇਵੇ।
ਹਾਂ।
ਆਹ ਟਾਈਲਾਂ ਵਾਲਾ ਪਾਉਂਦੇ ਆ।
ਹੂੰ ਹੂੰ।
ਸੀਮੈਂਟ ਦੇ ਵਿੱਚ ਪਲਾਸਟਰ ਕਰ ਦੇ ਇਹਨਾਂ ਭੰਨ ਕੇ ਦੁਬਾਰਾ ਤੋਂ ਕੈਮੀਕਲ ਪਾ ਦੇਵੇ।
ਤੇੜੇ, ਹਾਂ ਤੇੜੇ ਇਹੋ ਜਿਹਾ ਕੋਈ ਚੀਜ਼ ਵੱਜੀ ਹੈ, ਚੀਜ਼ ਨਹੀਂ ਵੈਸੇ ਊਈਂ ਕੰਧੇ ਦਮ ਲੱਗੀ, ਪੁਰਾਣੀ ਕੰਧ ਆ ਨਾ ਇਹ।
ਨਹੀਂ ਨਹੀਂ, ਦਮ ਤਾਂ ਲੱਗੇ ਨੇ।
ਹਾਂ। ਇੱਕ ਆਹ ਥੋੜ੍ਹੀ ਜਿਹੀ ਇੱਥੇ ਤੋਂ ਜਿਹੜਾ ਬਾਅਦ ਚ ਕਰੀ, ਇੱਥੇ ਇੱਕ ਆਹ ਆਈ ਹੈ। ਆਹ ਜੋੜ ਛੱਡਣਾ ਹੀ ਤਾਂ ਕਹਿੰਦਾ ਹੀ ਸੀ ਮੈਨੂੰ ਤੰਮਾ, ਤਾਂ ਕਹਿੰਦਾ ਹੀ ਸੀ ਵੀ ਇਹ ਜੋੜ ਛੱਡੂਗਾ ਇਹ, ਜੇ ਨਾਲ ਦੀ ਨਾਲ ਉਹਦੇ ਉੱਪਰ ਤੇ ਲੈਂਟਰ ਦਾ ਵਜਨ ਆ ਜਾਣਾ ਤਾਂ ਫਿਰ ਫੇਰ ਨਹੀਂ ਕਹਿੰਦਾ ਹੋਣਾ ਹੈਗਾ।
ਹੂੰ। ਅੱਛਾ। ਹਾਂਜੀ ਹਾਂਜੀ। ਤਾਂ ਇੱਕ ਵਾਰੀ ਨਾ ਉਹਨੂੰ ਫੇਰ ਭੰਨ ਕੇ ਮਾੜਾ ਜਿਹਾ ਰਿਪੇਅਰ ਕਰਾ ਲਿਓ।
ਹੂੰ ਹੂੰ ਹੂੰ।
ਜਿਹੜਾ ਲੈਣੇ ਦੀ ਦਮ ਲੈ ਜੀ।
ਹਾਂ ਲੈ ਗਈ, ਹੁਣ ਤੂੰ ਕਰਾਉਂਗਾ ਤੇ ਆਏ ਤੇ।
ਹੂੰ।
ਮੈਂ ਕਹਿੰਦਾ ਜਿਹੜਾ ਚੌਕ 'ਚ ਨਾ ਪਾਣੀ ਨਾਲ ਬਹੁਤ ਵਧੀਆ ਉਤਰਦਾ ਯਾਰ ਇਹ।
ਪਾਣੀ ਉੱਪਰ ਆਇਆ ਫਿਰ।
ਹਾਂ, ਵੀ ਪੈਪ ਪਾ ਕੇ ਨਾ ਜਿੱਦਾਂ ਪਾਣੀ ਮਾਰਦੀ ਇਹਦੇ ਉੱਪਰ ਸਾਰੇ ਪਰੇ, ਇਹਨੇ ਬਹੁਤ ਐਨ ਜਦੇ ਉਖੜਿਆ ਹੁੰਦਾ ਪਾਣੀ ਨਾਲ ਤਾਂ ਇਹ।
ਥੱਲੇ ਸੀਮੈਂਟ ਹੋਇਆ ਤੇ ਥੱਲੇ ਸਾਰਾ ਜਿਹੜਾ ਖਾਲੀ ਕਰ ਲਵਾਂਗੇ।
ਨਹੀਂ ਐਂ ਕਰਾਂਗੇ, ਜੇ ਟਾਇਲ ਟੂਲ ਲੱਗ ਗਈ ਫਿਰ ਮਾਰ ਹੈਂ, ਫਿਰ ਮਾਰ ਦਾਂਗੇ ਪਾਣੀ ਸਾਰਾ ਬਾਹਰ ਖਿੱਚ ਹੋ ਜੂਗਾ ਫਿਰ।
ਹੂੰ, ਜਦੇ ਬਚਣਾ ਜਦੇ ਬਚਣ ਪਾਣੀ ਜਾਂਦਾ। ਹੂੰ ਹੂੰ।
ਹਾਂ ਤਾਂ ਇੱਥੇ ਜਦੋਂ ਧੋਏ ਦੀ ਪਾਣੀ ਤਾਂ ਥੱਲੇ ਨਿਕਲ ਜੂਗਾ ਸਾਰਾ।
ਆਹ ਤੂੰ ਧੋ ਪਹਿਲਾਂ ਰੜਕਾ ਮਾਰ ਕੇ ਨਾ ਇੱਕ ਮੋਟਾ ਮੋਟਾ ਵਾਪੀ ਧੋ।
ਹਾਂ ਹਾਂ। ਹੂੰ ਹੂੰ ਹੂੰ। ਇਹਨੂੰ ਜਿਹੜਾ ਇੱਥੇ ਨਾ ਰੜਕਾ ਜਿਹਾ ਮਾਰ ਕੇ ਆਹ ਸਾਰਾ ਮੋਟਾ।
ਇਹ ਤਾਂ ਮੈਨੂੰ ਲੱਗਦਾ ਐਂ ਕਰਿਓ, ਧੋਏ ਹੋ ਜਾਣਾ ਵੈਸੇ ਢਾਲ ਮੈਨੂੰ ਲੱਗਦੀ ਇੱਧਰ ਨੂੰ ਹੋਣੀ ਇਹਦੀ।
ਹਾਂ ਹਾਂ। ਨਹੀਂ ਢਾਲ ਤਾਂ ਨਹੀਂ ਢਾਲ ਤਾਂ ਵਾਈਪਰ ਨਾਲ ਖਿੱਚ ਹੋਣਾ ਪਾਣੀ ਫਿਰ ਉਹ।
ਆਹੋ, ਜਾਣੀ ਕਿ ਮਤਲਬ ਪਾਣੀ ਨਹੀਂ ਖੜਦਾ ਹੈਗਾ, ਜਾਣੀ ਢਾਲ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ।
ਹੈਂ, ਧੋਣਾ ਤਾਂ ਪਾਣੀ ਨਾਲ ਪੈ ਮਾਰ ਕੇ ਇਹ ਕੰਧ ਪਰ ਨੂੰ ਵੱਜਿਆ ਜਾਂਦਾ ਨਾ ਪਾਣੀ ਤੇਰਾ ਬਾਈ, ਆ ਇਹ ਵੀ ਸਾਫ਼ ਹੀ ਹੋ ਜਾਣੀ ਤੀ ਐਨ।
ਦੇਖ ਲਓ ਮਾੜਾ ਜਿਹਾ।
ਦੇਖੀ ਲਾ ਕੇ ਟਰਾਈ ਫਿਰ ਮਾੜੀ ਜਿਹੀ ਹਲਕੀ ਜੀ। ਚਲੋ ਪਹਿਲਾਂ ਉਹ ਮੋਟਰ ਕਸੀ ਇੱਕ ਵਾਰ ਦੇਖਦੇ ਪਾਣੀ ਪਾਣੀ ਭਰ ਕੇ ਆ ਗਿਆ ਮਾੜਾ, ਦੇਖੀ ਆ ਮਾਰ ਲਈ ਪਹਿਲਾਂ ਟਰਾਈ, ਇਹ ਦੇਖਦੇ ਆ। ਇਹਦਾ ਮਿੱਟੀ ਜਦੋਂ ਕਿਹੜੇ ਡਲੀ ਬਣਦੀ ਇਹਦੀ ਤਾਂ, ਜਦੋਂ ਮੈਂ ਦੇਖਿਆ ਕੱਲ੍ਹ ਜਨਰੇਟਰ ਧੋਤਾ ਦਾ ਮੈਂ ਉਹ ਜਦ ਹੈਂ,
ਹੂੰ। ਆਹ ਰੋਡ ਚੱਕਣਾ ਪੈਣਾ। ਆਹ
ਇਹਦੀ ਗੌਰ ਰੱਖਣੀ ਪੈਣੀ ਹੈ।
ਇਹਦੀ ਗੱਲ ਕਰਦਾ ਮੈਂ, ਸੀਮੈਂਟ ਵੀ ਚੱਕਣਾ ਪੈਣਾ ਫਿਰ ਥੱਲੇ।
ਹਾਂ ਹਾਂ ਹਾਂ। ਚਲੋ ਬਾਅਦ ਚ ਕਰਦੇ, ਮੈਂ ਕਹਿੰਦਾ ਇਹਨੂੰ ਛੱਡਦੇ ਯਾਰ ਹਾਲੇ, ਕਿ ਇਹਦੀ ਵੀ ਸਾਲਾ ਇਹਦੀ ਵੀ ਗੌਰ ਰੱਖਣੀ ਪੈਣੀ, ਇਹਦੇ ਪਰ ਨਾ ਛਿੱਟਾ ਪਵੇ ਸਾਲਾ, ਸੁੱਕ ਲੈਣ ਦੇ ਇਹਨੂੰ ਹਾਲੇ ਥੋੜ੍ਹਾ ਜਿਹਾ ਹੋਰ।
ਸੀਮੈਂਟ ਥੱਲੇ ਵੀ ਚੱਕਣਾ। ਹੂੰ।
ਆਹ ਜਿਹੜੀ ਕਰਕੇ ਗਿਆ ਫਾਲ ਸੀਲਿੰਗ।
ਗਿੱਲੀ ਹੈ ਇਹ।
ਹਾਂ ਹਾਂ ਹਾਂ।
ਇਹਦਾ ਕੀ ਕਰਨਾ?
ਇਧਰ ਪਾਣੀ ਨਾ ਲੱਗੇ, ਪਾਣੀ ਲੱਗੇ ਤਾਂ ਖਰਾਬ ਹੋ ਜਾਂਦੀ ਇਹ।
ਨਾ ਨਾ, ਗਿੱਲੀ ਹੈ ਮੈਂ। ਤੁਸੀਂ ਕਿਆ ਕਿੱਥੇ ਧੋਣਾ ਹੈ?
ਹਾਂ, ਕੋਈ ਉੱਪਰ ਧੋਣਾ ਤਾਂ।
ਉੱਪਰ ਦੇ।
ਉਹ ਤਾਂ ਫਿਰ ਧੋ ਦੂੰਗੀ,
ਰਹਿਣ ਦੇ।
ਨਹੀਂ, ਇਹਨੇ ਠਹਿਰ ਕੇ ਧੋ ਦਿੰਦੇ ਆ ਹੁਣ ਗਿੱਲਾ ਏ।
ਚੱਲ ਠੀਕ ਹੈ। ਉਹ ਸਾਲੀ ਚਿੱਟੀ ਚਿੱਟਾ ਜਿਹੀ ਹੋਈ ਪਈ ਨਾ ਸਾਲਾ, ਜਿੱਥੇ ਜਾਓ ਉੱਥੇ ਹੀ ਪੈਰ ਮਾਰੋ ਜਦੋਂ ਚਿੱਟਾ ਜਿਹਾ ਹੋ ਜਾਂਦਾ।
ਕੋਈ ਨੀ, ਹੁਣ ਵਿਹੜਾ ਸਾਫ਼ ਕਰ ਲਈਏ, ਪਿੱਛੇ ਵਿਹੜਾ ਧੋ ਲਈਏ, ਨਾਲੇ ਪੰਡ ਹੇਠਾਂ ਤਰਾ ਦੋ, ਇੱਥੇ ਛਾਵਾਂ ਬੈਠ ਕੇ ਕਰ ਲੈਂਦੇ ਆ ਆਪਾਂ।
ਹੂੰ। ਕਿਆ ਚੀਜ਼?
ਉੱਪਰ ਧੁੱਪ ਹੈ।
ਕੋਈ ਨਾ ਕਰਾ ਦਿੰਦਾ।
ਪੰਡ ਨੂੰ ਇੱਥੇ ਲਾ ਲਈਏ।
ਮੈਂ ਇੱਥੇ ਉੱਪਰ ਸਿੱਟ ਦਿੰਦਾ ਮੈਂ ਲੈ।
ਸਿੱਟੀਆਂ ਹੋ ਜਾਣੀ।
ਮੈਂ ਦੇਖਦਾ ਉੱਪਰ ਸਿੱਟਦਾ ਹੈਂ, ਮੈਂ ਦੇਖਦਾ। ਕੱਲ੍ਹ ਦਾ ਰਾਇਆ ਥੋੜਾ ਜਿਹਾ ਆਹ ਤੇਰੇ ਹੋ ਗਿਆ।
ਹਾਂਜੀ।
ਮੈਂ ਕਹਿੰਦਾ ਇਹਦੇ ਪਰ ਕੋਈ ਸਾਲਾ ਉਹ ਜਿਹੜੀ ਪੱਤੀ ਜਿਹੀ ਆਉਂਦੀ ਹੈ ਤੇ ਪੱਤੀ ਉਹ ਲਵਾ ਦਾਂਗੇ ਇੱਕ।
ਹੈ।
ਪੱਤੀ ਜਿਹੀ ਨਹੀਂ ਕੋਈ ਆਉਂਦੀ ਦੋਨਾਂ ਸਾਈਡ ਤੇ ਸਟੀਲ ਜਿਹੀ ਦੀ ਆ ਉਹਦੀ ਵਾਲੀ।
ਜਿਹੜੀ ਉਹ ਮੂਹਰੇ ਲਵਾਉਣੀ ਆ।
ਹਾਂ।
ਹੁਣ ਟਾਇਲ ਲੱਗ ਜਾਣੀ ਇੱਥੇ।
ਹਾਂ, ਇਹਦਾ ਖਤਰਾ ਹੀ ਆ ਯਾਰ, ਇਹ ਹੈ ਤਾਂ ਮਿੱਟੀ ਜਿਹੀ ਮਰ ਜਦੇ ਭੁਰ ਜਾਣੇ ਨੇ।
ਉਹ ਹੁਣ ਇੱਥੇ ਤੱਕ ਜੇ ਲਵਾਉਣੀ, ਇੱਥੇ ਤੱਕ ਲੱਗੂਗੀ।
ਟਾਇਲ ਤਾਂ ਇੱਥੇ ਤੱਕ ਲੱਗੂਗੀ ਆਪਣੀ।
ਹਾਂ, ਜਿਹੜੀ ਟਾਇਲ ਲਾ ਕੇ ਨਾ ਇੱਥੇ, ਜਿਹੜੀ ਉਹ ਮੂਹਰੇ ਲਵਾਉਣੀ ਆਪਾਂ ਨੇ ਵੱਧ ਦੇ, ਉਹ ਘੁਮਾ ਦੂੰਗੇ
ਹਾਂ। ਹਾਂ, ਉਹ ਵੀ ਗੱਲ ਸਹੀ ਹੈ।
ਸਾਰੀ, ਨਾਲੇ ਇਹ ਟੁੱਟੂਗੀ ਨਹੀਂ, ਹੱਥ ਨਹੀਂ ਵੱਜੂਗਾ।
ਹਾਂ ਹਾਂ ਹਾਂ,
ਇੱਥੇ ਚੈਨਲ ਲੱਗਾ ਵਾ, ਚੈਨਲ ਦੇ ਵਿੱਚ ਕਰ ਦੇਣੀ ਉਹ।
ਮੈਂ ਠੀਕ ਹੈ, ਠੀਕ ਹੈ।
ਹੂੰ।
ਇਹਦੀ ਤਾਂ ਹੀ ਮਜ਼ਬੂਤੀ ਰਹਿਣੀ, ਨਹੀਂ ਤਾਂ ਫਿਰ ਇਹ ਹਿੱਲੂਗਾ।
ਹਾਂਜੀ ਹਾਂਜੀ ਹਾਂਜੀ।
ਇੱਥੇ ਨੂੰ ਕਿਤੇ ਪਾਣੀ ਪੂਣੀ ਧੋਈਆਂ ਕਿਤੇ ਪੌੜੀਆਂ ਪੂੜੀਆਂ, ਇਹਨੂੰ ਲੱਗਿਆ ਪਾਣੀ, ਖਤਮ ਕਹਾਣੀ ਇਹਦੀ ਫਿਰ।
ਨਹੀਂ ਨਹੀਂ, ਇੱਥੇ ਤਾਂ ਉਹ ਲੱਗੂਗੀ ਲੱਗਦੀ।
ਹੈਂ?
ਇੱਥੇ ਤਾਂ ਉਹ ਹੋਊਗੀ।
ਆਹ ਤਾਂ ਲੱਕੜ ਵੀ ਲੱਗ ਸਕਦੀ ਆ।
ਲੱਕੜੀ ਲਾ ਕੇ ਉਹਦੇ 4 ਇੰਚੀ ਉਹ ਲੱਗੂਗੀ।
ਹਾਂ, ਕਿਹੜੇ?
ਕੰਧ ਆਪਣਾ ਉਹ ਪੱਟੀ ਬਣੂਗੀ 4 ਇੰਚੀ।
ਹਾਂ ਹਾਂ ਹਾਂ।
ਇੰਨੀ ਉੱਚੀ ਜਾਂ ਇੰਨੀ ਉੱਚੀ ਕਰ ਲਾ, ਜਿੰਨੀ ਮਰਜ਼ੀ ਕਰ ਲਾ।
ਉਹਦੇ ਵਿੱਚ ਸ਼ੀਸ਼ਾ ਪੈ ਜਾਊਗਾ। ਇਹਦਾ ਕਰਦੇ ਇਲਾਜ ਫਿਰ ਵੀ ਇਹਨੂੰ।
ਹਾਂਜੀ, ਤਾਂ ਪਾਣੀ ਨਹੀਂ ਇੱਧਰ ਨੂੰ ਆਊਗਾ ਨਾ ਪਾਣੀ।
ਹਾਂ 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 ਹਾਂ। ਇਹਦਾ ਪਾਣੀ ਤੇ ਜ਼ਿਆਦਾ ਇਹ ਬਚਾਉਣੀ ਪੈਣੀ ਪਾਣੀ ਤੇ। ਜਿਹੜੀ ਪੁੱਟੀ ਆ ਉਹ ਪਾਣੀ ਤੇ ਬਹੁਤ ਜ਼ਿਆਦਾ ਬਚਾਉਣੀ ਪੈਣੀ ਆ। ਅੱਛਾ, ਤਸਲਾ ਭਰਤਾ ਇੱਕ ਇਹਨਾਂ ਨੇ ਸਵਾਰ ਕੇ। ਰੇਤਾ ਜਿਹਾ ਚੱਲ ਇਹਨੂੰ ਉਡਾ ਲਾਂਗੇ ਇੱਕ ਵਾਰੀ। ਆਹ ਥੱਲੇ ਥੱਲੇ ਸਿੱਟ ਦੋ। ਚੱਲ ਚੱਲ ਥੱਲੇ ਪਹਿਲਾਂ ਤਾਂ। ਆ ਜਾ ਵੀ ਆ ਜਾ। ਚੱਲ ਗਿਆ ਥੱਲੇ। ਓਕੇ, ਜ਼ੋਰ ਲੱਗ ਗਿਆ ਸਾਰਾ।
ਲੈ ਜੀ, ਹੁਣ ਤਾਂ ਲੱਕੜ ਵੀ ਆਪਣੀ ਸੁੱਕਦੀ ਜਾ ਰਹੀ ਹੈ। ਇਹਨਾਂ ਪਾਸੇ ਵਜਨ ਚੱਕ ਦੇਵਾਂ, ਕਿਤੇ ਇਹ ਵਿੰਗੇ ਕਰ ਦੇਵੇ ਤੇ ਕਿਤੇ ਕੱਲ੍ਹ ਨੂੰ ਇੱਕ ਸਾਰ ਵਜਨ ਪੈ ਜਾਣਾ, ਫਿਰ ਔਖਾ ਹੋ ਜਾਊਗਾ। ਅੱਜ ਦੀ ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਕੰਮਾਂ ਕਾਰਾਂ ਪਰ ਲੱਗੇ ਹੋਏ ਆ ਸਾਰਿਆਂ ਪਰ। ਚਿੱਟਾ ਚਿੱਟਾ ਜਿਹਾ ਹੁੰਦਾ, ਜਿੱਥੇ ਹੱਥ ਲਾਓ ਚਿੱਟਾ ਹੀ ਚਿੱਟਾ, ਚਿੱਟਾ ਹੀ ਚਿੱਟਾ। ਪਹਿਲਾਂ ਹਰਾ ਹਰਾ ਹੋਇਆ ਹੋਇਆ ਤਾਂ ਇਹਨੂੰ ਖੋਲ ਦਵਾਂ ਇੱਕ ਵਾਰੀ, ਮੈਂ ਕਹਿੰਦਾ ਪੱਲੀ ਫਿਰ ਪਾ ਕੇ। ਪੱਲੀ ਠੀਕ ਹੈ, ਇੰਨੀ ਵੀ ਬੜੀ ਇਹਦੇ ਵਿੱਚ ਤਾਂ ਨਿੰਮੇ ਵਾਲੀ ਪੱਲੀ ਥੋੜ੍ਹੀ ਨਰਮ ਜਿਹੀ ਲੱਗੀ ਤੇ ਰੇਤਾ ਜਿਹਾ ਮਿਕਸ ਹੋਇਆ ਹੋਇਆ। ਇਹਨੂੰ ਧੋ ਲਾਂਗੇ ਇੱਕ ਵਾਰੀ, ਧੋ ਵੀ ਨਹੀਂ ਨਾ ਹੋਣੀ ਹੈਗੀ ਇਹ। ਚੱਲ ਅੱਜ ਦੇ ਧੁੱਪਾਂ ਲੱਗ ਜੂ ਇਹਨੂੰ, ਇਹ ਹੋ ਜੂਗਾ। ਛਾਲਣੇ ਥੱਲੇ ਲੈ ਜਾ ਮੈਂ, ਚਾਹੇ ਲੋੜ ਪੈਣੀ ਥੱਲੇ।
ਚਾਹ ਬਣਾਓ।
ਚਾਹ ਪਿਲਾ ਦਿੰਦੇ ਹਾਂ। ਚਾਹ ਬਣਾ ਦਿਓ ਜੀ। ਹਾਂ, ਇਹਦੇ ਉੱਪਰ ਪਾਣੀ ਮਾਰੇ ਨਾ ਜਦੇ ਉਤਰ ਜਾਣ ਲੈ, ਬਹੁਤ ਲੈ। ਮੈਂ ਸਾਲੀ ਮਿੱਟੀ ਜਾਨ ਜੀ ਤਾਂ ਨਹੀਂ ਹੈਗੀ ਇਹਦੇ ਵਿੱਚ?
ਠੀਕ ਹੈ।
ਇਹਦੇ ਵਿੱਚ ਜੇ ਮਾੜਾ ਜਿਹਾ ਪਾਣੀ ਲਾ ਸਾਲੀ ਜਦੇ ਉਖੜਨ ਲੱਗ ਜਾਂਦੀ ਹੈ ਤਾਂ।
ਹਾਂ ਹਾਂ।
ਜੇ ਪਰ ਪੁੱਟੀ ਵੱਜ ਜਾਵੇ ਇੱਕ ਵਾਰੀ, ਮੈਂ ਕਹਿੰਦਾ ਹੋਰ ਨਹੀਂ ਮਜ਼ਬੂਤੀ ਹੋ ਜੂ।
ਉਹ ਪੁੱਟੀ ਤਾਂ ਵੱਜਣੀ ਉਹ।
ਹਾਂ,
ਪੁੱਟੀਆਂ ਮਾਰਨੀਆਂ ਉਹ।
ਪੁੱਟੀ ਮਾਰ ਕੇ ਫਿਰ ਹੋਰ ਫਿਰ ਥੋੜ੍ਹਾ ਪਾਣੀ ਦਾ ਬਚਾਅ ਹੋ ਜਾਊਗਾ ਫਿਰ।
ਹੂੰ।
ਪੁੱਟੀ ਮਾਰ ਕੇ ਪ੍ਰਾਈਮਰ ਵੱਜ ਕੇ ਇਹਦੇ ਉੱਪਰ।
ਹਾਂਜੀ ਹਾਂਜੀ।
ਜਾਂ ਮੈਂ ਕਹਿੰਦਾ ਵਾਟਰ ਪ੍ਰੂਫ ਕਲਰ ਕਰ ਦੇਵੇ ਇਹਦੇ ਉੱਪਰ ਯਾਰ।
ਉਹ ਕਰਾ ਦੇ ਵਧੀਆ।
ਹਾਂ।
ਤੇਰੇ ਵਰਗੇ ਹੁੰਦਾ ਧੋਣ ਲੱਗ ਜਾਣੀ, ਸਾਰੀ ਠਾਰ ਦੇਣੀ।
ਹਾਂ, ਵਾਟਰ ਪ੍ਰੂਫ ਜਾਂ ਮਾਰਾ, ਪੁੱਛ ਕੇ ਉਹ ਤੋਂ ਸਲਾਹ ਜੀ ਲੈ ਕੇ ਨਾ, ਵੀ ਇੱਥੇ ਪਾਣੀ ਪੂਣੀ ਵੱਜਦਾ ਰਹਿਣਾ ਯਾਰ ਬਾਈ, ਪਾਣੀ ਵਾਟਰ ਪ੍ਰੂਫ ਮਾਰੇ, ਪਾਣੀ ਫਿਰ ਅੰਦਰ ਵਿੱਚ ਨਹੀਂ ਜਾਊਗਾ ਇਹਦੇ।
ਹੂੰ। ਹਾਂਜੀ ਹਾਂਜੀ।
ਨਸੀਬ ਨਾਲ ਕਰੂੰਗਾ ਗੱਲਬਾਤ। ਚਾਹ ਬਣਾ ਦਿਓ ਤੁਸੀਂ।
ਹਾਂਜੀ, ਕਿਆ ਬਣਾਉਣਾ?
ਮੈਂ ਕਿਹਾ ਚਾਹ ਬਣਾ ਦਿਓ।
ਬਸ ਇੱਕੋ ਕੱਪ ਬਣਾਉਣਾ।
ਹਾਂ, ਮੇਰੇ ਕੋਲ ਕਲਰ ਪਿਆ ਵੀ ਇਹਦੇ ਪਰ ਨਾ, ਆਪਾਂ ਵਾਟਰ ਪ੍ਰੂਫਿੰਗ ਸਾਰਾ ਕਰਦੀ, ਪੁੱਛਦਾ ਉਹਨੂੰ ਫੋਨ ਕਰਕੇ ਮੈਂ।
ਆਪਣੇ ਕੋਲ ਡੱਬਾ ਲਿਆਂਦਾ ਵਾ ਵੀ ਹੈ।
ਹਾਂ, ਉਹੀ ਕਹਿੰਦਾ ਪਿਆ ਆਪਣਾ 10 ਲੀਟਰ ਦਾ।
ਹਾਂਜੀ।
ਉਹਦਾ ਪਿਆ ਵੀ, ਪਹਿਲਾਂ ਮਾਰ ਕੇ ਉੱਪਰ ਪ੍ਰਾਈਮਰ, ਪੁੱਛੂਗਾ ਮੈਨੂੰ ਫੋਨ ਕਰਕੇ ਵੀ ਕੀ ਹਿਸਾਬ ਕਿਤਾਬ ਹੈ ਸਾਰਾ। ਅੱਜ ਅਸੀਂ ਨਾ ਆਹ ਆਪਣਾ ਗੇਟ ਖੁੱਲ੍ਹ ਜਾਣਾ। ਇਹ ਤੁਸੀਂ ਹੁਣ ਜਾਮ mahal vlog ਪਰ ਦੇਖੋ, ਅਸੀਂ ਉੱਧਰ ਤੋਂ ਹੁਣ ਅਸੀਂ ਐਂਟਰੀ ਸਾਡੀ ਇੱਧਰ ਨੂੰ ਹੋ ਜਾਣੀ ਹੈ। ਵੀ ਇੱਧਰ ਤੇ ਪਹਿਲਾਂ ਅਸੀਂ ਗੇਟ ਬੰਦ ਕਰ ਲਿਆ ਤਾਂ ਫਿਰ ਮੈਂ ਫਰਿੱਜ ਸੋਚਦਾ ਵੀ ਇੱਧਰ ਲਿਆਉਣਾ ਸਾਰਾ, ਸ਼ਿਫਟਿੰਗ ਕਰਨੀ। ਹੁਣ ਝਾੜ ਝੜਈਆ ਹੋਣਾ ਇਹਦਾ ਸਾਰੇ ਦਾ। ਦੇਖਦਾ ਹੁਣ ਸਾਰਾ ਝਾੜ ਝੜਈਆ ਲੱਗਦੇ ਹੌਲੀ ਹੌਲੀ ਵੀ ਸਾਫ਼ ਕਰਦੀ ਆ ਨਾ। ਉਹ ਵੈਕਿਊਮ ਕਲੀਨਰ ਜਿਹਾ ਲਿਆਉਣਾ ਤਾਂ ਬੰਦਾ ਲੈ ਗਿਆ ਨੇਤਰ ਬਾਈ ਉਹਨਾਂ ਤੇ, ਪੁੱਛਦਾ ਵੀ ਜੇ ਬੰਦਾ ਦੇ ਜਾਵੇ ਉਹ। ਕਿਉਂਕਿ ਜਦੋਂ ਮੈਂ ਥੋੜ੍ਹਾ ਜਿਹਾ ਝਾੜੂ ਲੈ ਕੇ ਆਉਂਦਾ, ਦੇਖਦਾ ਥੋੜ੍ਹਾ ਬਹੁਤਾ ਮਾਰ ਕੇ ਦੇਖਾਂ ਹੁਣ ਕੰਧਾਂ ਪਰ ਨੂੰ। ਸਫਾਈ ਵਾਲੇ ਬੰਦੇ ਦੋ ਘੈਂਟ ਜੇ ਦੇ ਤਾਂ ਕੋਈ ਹੈ ਨਹੀਂ ਕਿ ਹਾਂ ਹੈ ਕੋਈ ਬੰਦੇ ਜਿਹਨਾਂ ਸਫਾਈ ਬਾਰੇ ਪਤਾ ਹੋਵੇ ਨਾ।
ਮੈਂ ਯਾਰ ਦੇਖਦਾ ਹੁਣ ਉੱਥੇ ਮਿਲਦੇ ਹੁਣ।
ਹਾਂ, ਮੈਂ ਇੱਕ ਵਾਰੀ ਐਂ ਝਾੜ ਦੇਣਾ, ਜੇ ਟੂ ਜ਼ੈਡ ਕਲੀਨਿੰਗ ਕਰਵਾ ਦੀ ਮਾੜੀ ਜਿਹੀ ਯਾਰ। ਨਾ ਹਨਾ।
ਸਫਾਈ ਨਹੀਂ ਹੁੰਦੀ, ਕਿੰਨੀ ਡਸਟ ਉੱਡਣ ਲੱਗ ਗਈ। ਸੋਚਦਾ ਹੁਣ ਹਵਾ ਚੱਲੂਗੀ, ਆਹ ਚੱਕ ਦਿਆਂਗੇ ਅੰਦਰ ਸਾਫ਼ ਹੀ, ਜਿਹੜੀ ਗਰਦ ਆ ਬਾਹਰ ਨੂੰ ਉੜੀ ਜਾਊਗੀ। ਫਿਰ ਇੱਦਾਂ ਕਰ ਦਿਆਂਗੇ ਜੁਗਾੜ ਇਹਦਾ। ਹਾਂਜੀ।
ਹੈਲੋ।
ਅੱਛਾ,
ਗਰਦ ਠਾਲਤੀ ਤੁਸੀਂ ਤਾਂ।
ਮੈਂ ਕਿਹਾ ਪਤਾ ਨਹੀਂ ਕਿੱਧਰ ਤੇ ਹੈਲੋ ਹੈਲੋ ਹੋਣ ਲੱਗ ਗਈ। ਹਲੇ ਉੱਧਰ ਤਾਂ ਮੈਂ ਇੱਧਰ ਨੂੰ ਆਉਣ ਨਹੀਂ ਦਿੱਤੇ ਹੈਗੇ। ਮੈਂ ਕਿਹਾ ਵੀ ਉਹ ਰੱਬ ਦਾ ਨਾਮ ਲੈ ਕੇ, ਫਿਰ ਮਹਾਰਾਜ ਦਾ ਨਾਮ ਲੈ ਕੇ ਚੱਲ। ਡਰਤੇ ਬਹੁਤ। ਇਹਨਾਂ ਦਾ ਇੱਥੇ ਪੱਖਾ ਲਾ ਲੈਣੇ ਕਿ ਜਿਹੜਾ ਡਸਟ ਜਿਹੀ ਖਿੱਚੀ ਜਾਵੇ ਬਾਹਰ ਮਾਰੇ ਚੱਕ ਚੱਕ ਕੇ। ਇੱਦਾਂ ਦਾ ਕੋਈ ਤੇਜ਼ ਪੱਖਾ ਜਿਹਾ ਲੱਗ ਜਾਵੇ ਇੱਥੇ, ਉਹਦਾ ਖੁੱਲ੍ਹੇ ਜਾਣਾ ਹੁਣ। ਸਾਫ ਸਫਾਈਆਂ ਤੇ ਯਾਰ ਕਿਆ ਕਰਾਂ ਯਾਰ। ਅੱਗੇ ਤੁਸੀਂ ਦੱਸੋ, ਇੱਕ ਅਰਬਨ ਕੰਪਨੀ ਵਾਲੇ ਹੈਗੇ ਆ ਵੀ ਉਹਨਾਂ ਨਾਲ ਕੰਟੈਕਟ ਕੀਤਾ ਜਾਵੇ। ਉਹ ਹਾਲੇ ਮੈਂ ਸੋਨੀ ਨਾਲ ਸਲਾਹ ਕਰਦਾ ਸੀ, ਉਹ ਕਹਿੰਦਾ ਸੀ ਮੈਨੂੰ, ਕਹਿੰਦਾ ਵੀ ਇੱਕ ਵਾਰੀ ਪਾਰਟਸ ਪੂਰਟਸ ਵੱਜ ਜਾਣਗੇ ਸਾਰੇ ਘਰ ਨੂੰ, ਠੀਕ ਹੈ, ਵੀ ਫਿਰ ਬੁਲਾਈ ਉਹਨਾਂ ਨੂੰ, ਫਿਰ ਜਿਹੜੀ ਉਹ ਕਲੀਨਿੰਗ ਹੁੰਦੇ, ਕੈਮੀਕਲ ਜਿਹੇ ਹੁੰਦੇ, ਚੀਜ਼ਾਂ ਹੁੰਦੀਆਂ ਸਾਰੀਆਂ, ਉਹ ਐਨ ਕਲੀਨ ਕਰ ਜਾਣਗੇ। ਜਿੱਦਾਂ ਹੁਣ ਆ ਵੀ ਨਾ ਇੱਥੇ ਆਹ ਇੱਥੇ ਦੇਖ ਕਿੰਨਾ ਇਹਦੇ 'ਤੇ ਲੱਗੀ ਹੋਈ ਆ। ਤੇ ਯਾਰ ਡੱਚ ਹੀ ਲੱਗੀ ਜਾਂਦੇ ਦੇਖ ਦੇਖ ਕੇ ਗਰਦ ਨੂੰ ਤਾਂ। ਕਿਆ ਕਰੀਏ, ਕਿਆ ਨਾ ਕਰੀਏ।
ਗਰੀਸ ਤਾਂ ਨਹੀਂ ਜਾਣਾ ਮਾੜਾ?
ਗਰੀਸ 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 ਹੈਂ, ਦੇਸੀ ਘੀ ਦੇ ਦੇਵਾਂ ਤੇ ਯਾਰ, ਦੇਸੀ ਘੀ ਲਾ ਦੇ।
ਬਸ ਇੱਕ ਉਂਗਲੀ ਚਾਹੀਦੀ, ਇੱਕ ਉਂਗਲੀ ਚਾਹੀਦੀ। ਮਸ਼ੀਨ 'ਚ ਪਾਉਣਾ।
ਹਾਂ, ਗਰੀਸ ਤਾਂ ਯਾਰ ਪਹਿਲਾਂ ਪਿਆ ਹੁੰਦਾ ਤਾਂ ਆ ਤੇਲ ਇਹਨਾਂ ਨਾਲ ਚੱਲੂ।
ਹੂੰ ਹੂੰ, ਤਾਂ ਚੱਲ ਤਾਂ ਜਾਣਾ ਮਾੜਾ ਮੋਟਾ।
ਹੈਗਾ, ਦੇਖੀ ਹੈ ਵੀ ਇਹਦੇ ਵਿੱਚ।
ਕਿਹੜਾ ਸਟਰੋਂਗ ਆ ਉਹ?
ਸਿੱਧੀ ਰੱਖ, ਸਿੱਧੀ। ਹੋਰ ਕੁਝ ਪਾਤਾ ਮੈਂ ਕਹਿੰਦਾ। ਹਾਂ, ਪੈਟਰੋਲ ਜੀ ਪਾਇਆ, ਡੀਜ਼ਲ ਹੀ ਪਾਇਆ ਮੈਂ ਕਿਹਾ।
ਡੀਜ਼ਲ।
ਲਿਆਵਾਂ ਤਾਂ ਮਗਲੈਲ ਜਿਹਾ ਤਾਂ ਪਿਆ ਮੇਰੇ ਖਿਆਲ ਦੇ ਵਿੱਚ, ਲੱਭਣਾ ਪੈਣਾ ਮੇਰੇ ਖਿਆਲ, ਜਿਹੜਾ ਬੋਲਟ ਮੋਟਰਸਾਈਕਲ ਚੋਂ ਨਿਕਲਿਆ ਹੁੰਦਾ, ਉਹ ਵੀ ਪਾ ਦੇ ਨਾਲ। ਮੈਂ ਤੇ ਇਹਦੇ ਬੋਲਟ ਨੂੰ ਵੀ ਲਾ ਦੇਵਾਂ, ਜੇ ਮਿਲ ਗਈ ਇਹ ਤਾਂ ਚੈਨ ਚੂਨ ਨੂੰ ਲਾ ਦੇਵਾਂ ਯਾਰ। ਮੈਂ ਇੱਧਰ ਪੁੱਛਦਾ, ਬੋਲਟ ਦੇ ਚੈਨ ਨੂੰ ਲਾਉਂਦਾ, ਉਹ ਪਿਆ ਉੱਧਰ ਸਾਹਮਣੇ, ਇਹਨੂੰ ਪਾ ਕੇ ਬੋਲਟ ਦੀ ਚੈਨ ਨੂੰ ਲਾ ਦੇਵਾਂ। ਗਰੀਸ ਤਾਂ ਨਹੀਂ ਹੋਣਾ?
ਹਾਂਜੀ, ਹੈਗਾ।
ਕਿੱਥੇ ਪਿਆ?
ਉਹਦੇ ਵਿੱਚ ਕਿਆ ਹੈ? ਉਹ ਕੁੱਪੀ ਵੀ ਸੰਤਰੀ।
ਨਹੀਂ, ਹੈ ਨਹੀਂ।
ਸੰਤਰੇ ਦੀ ਕੁੱਪੀ ਤਾਂ ਅੰਦਰ ਹੈ।
ਹੈ ਨਹੀਂ, ਹੈ ਨਹੀਂ, ਹੈ ਮਿਲ ਗਈ, ਹੈ ਨਹੀਂ ਉਹਦੇ 'ਚ। ਗਰੀਸ ਹੈ ਕਿਤੇ ਪਿਆ?
ਨਾ, ਗਰੀਸ ਨਹੀਂ ਮੈਨੂੰ ਪਤਾ। ਆ ਲੈ ਲਓ।
ਇਹ ਕਹਿਣਾ ਵਾ ਮੈਂ ਤੇਲ ਲੈ ਜਾ ਮੈਂ ਇੱਧਰ ਤੇ। ਉਹ ਅੱਜ ਦੋ ਕੰਡੀਰੇ ਲੈ ਕੇ ਆਉਣੇ ਯਾਰ।
ਹਾਂਜੀ, ਨਹੀਂ, ਕੰਡੀਰੇ ਹੈਗੇ ਤੇ ਉਹ ਬੜਾ ਕੰਡੀਰਾ ਪਿਆ।
ਮੈਂ ਦੇ ਉਹਨੂੰ ਰੱਖ ਇੱਥੇ ਆਪਣੇ ਕਾਲੂ ਨੂੰ, ਇੱਕ ਪਾਣੀ ਪਾ, ਇੱਕ 'ਚ ਦੁੱਧ।
ਦੁੱਧ ਤਾਂ ਮੈਂ ਪਾਤਾ।
ਹਾਂ, ਦੁੱਧ ਪਾ ਤਾ, ਦੋਨੇ ਰੱਖ ਦੇ ਇੱਥੇ, ਕਿਤੇ ਪਾਣੀ ਪਾ ਕੇ ਰੱਖ ਦੇ, ਹੋਰ ਚ ਮੂੰਹ ਮਾਰ ਲੈਂਦਾ ਕਈ ਵਾਰ, ਥੱਕਿਆ ਹੁੰਦਾ ਫਿਰ ਉਹ।
ਚੱਲ ਫਿਰ ਕੰਡੀਰਾ ਭਰਦੀ ਹਾਂ।
ਹਾਂ, ਭਰ ਕੇ ਰੱਖ ਦੇ ਉਹਦਾ ਸ਼ਾਮਾਂ ਦੇ ਵਿੱਚ ਨੂੰ ਕਾਲੂ ਵਾਸਤੇ। ਉਹ ਥਿਆ ਹੁੰਦਾ ਫਿਰ ਦੂਜੇ ਬਾਲਟੀ 'ਚ ਮੂੰਹ ਮਾਰ ਜਾਂਦਾ ਫਿਰ ਕਈ ਵਾਰ। ਵੈਸੇ ਐਂ ਤਾਂ ਸਿਆਣਾ, ਪਰ ਜਦ ਕਿਤੇ ਜ਼ਿਆਦਾ ਹੀ ਪਿਆ ਹੁੰਦਾ ਫਿਰ ਮਾਰ ਜਾਂਦਾ। ਆ ਲੈ ਬਾਈ, ਉਹਦੇ ਚ ਪਾ ਤਾ ਇਹ। ਮਿੱਤਰਾਂ ਵਧੀਆ। ਮੈਂ ਤੇਰੀ ਚਾਹ ਵੀ ਬਣ ਗਈ, ਚਾਹ ਲਿਆਵਾਂ ਨਾਲੇ। ਅੱਜ ਤਾਂ ਇਕੱਲਾ ਭਾਈ ਰਿੰਕਾ ਬਾਈ ਆਇਆ, ਇਹਦਾ ਭਾਈ ਆ ਕੇ ਮੁੜ ਲਿਆ, ਸਮਾਨ ਚੱਕ ਲੈ ਗਿਆ ਆਪਣਾ ਉਹ। ਮੈਂ ਕਰਿਆ ਤਾਂ ਹੈ ਨਹੀਂ ਕੁਛ। ਫਿਰ ਇਹਨੂੰ ਭੇਜੇ ਨੂੰ ਗਾਲਾਂ ਗੂਲਾਂ ਰਿੰਕੇ ਬਾਈ ਨੂੰ ਕੱਢੀਆਂ ਹੋਣੀਆਂ ਇਹਨੇ ਵੀ ਜਾ ਕੇ ਆਪਣਾ ਕੰਮ ਨਿਬੇੜ, ਮੈਂ ਲੱਗਾ ਫਿਰ। ਅੱਜ ਫਿਰ ਇਹਦੀ ਚਾਹ, ਉਹਦੀ ਚਾਲ ਬਣਾਊਗਾ ਤੇ ਫਿਰ ਦੇਖਦੇ ਹਾਂ। ਲੈ ਚਾਹ ਦੇ ਦੇ ਜੀ।
ਤੁਹਾਨੂੰ ਵੀ, ਤੁਸੀਂ ਪੀਣੀ?
ਮੈਂ ਨਹੀਂ ਪੀਣੀ ਚਾਹ।
ਭਾਈ ਨੇ ਪੁੱਛਿਆ।
ਮਿੱਤਰਾਂ ਦੇ ਬੱਲੀਏ ਮਕਾਨ ਥੋੜੇ ਵੱਡੇ ਤੇ। ਆ ਲੈ ਚਾਹ ਬਾਈ। ਇਹਦੇ ਚ ਪਾਤਾ?
ਇਹ ਪਾਉਣਾ, ਕੱਢਣਾ ਪੈਣਾ ਡੀਜ਼ਲ।
ਹੈਂ?
ਡੀਜ਼ਲ ਕੱਢਣਾ ਪੈਣਾ।
ਡੀਜ਼ਲ ਕੱਢਣਾ ਪੈਣਾ, ਇੱਕ ਮਿੰਟ ਕੱਢਦੇ ਹਾਂ। ਡੀਜ਼ਲ ਕਿੱਥੇ ਪਾਤਾ ਇਹਦੇ ਚ? ਲੈ ਕੱਢ ਹੁਣ ਮੈਂ ਕਾਹਨੂੰ ਹੱਥ ਕਰਨੇ ਆ।
ਉਹ ਜਨਰੇਟਰ ਨੂੰ ਮੈਂ ਕੱਲ੍ਹ ਕਿਹਾ ਆ, ਲੈ ਕੇ ਗਿਆ ਨਹੀਂ ਹੈਗਾ।
ਕਿਹਦਾ ਕਿਰਾਇਆ ਵੀ ਲਿਆਂਦਾ?
ਉੱਥੇ ਭਲਿਆਣ ਤੇ ਕਿਹਾ ਹੋਇਆ ਬੰਦੇ ਦਾ ਜਿਹਦਾ ਦਾ।
ਅੱਛਾ।
ਮੈਂ ਕਿਹਾ ਭਾਈ ਲੈ ਜੀ ਆਪਣਾ।
ਹੂੰ। ਉਹਨਾਂ ਦਾ ਬਣਵਾ ਲਾ ਫਿਰ।
ਕਿਤੇ?
ਜਨਰੇਟਰ।
ਕਿਹਨਾਂ ਤੇ?
ਇਹਨਾਂ ਦੇ ਉਹ।
ਕਿਹਨਾਂ ਤੇ?
ਜਿਹਨਾਂ ਦਾ ਲਿਆਂਦਾ, ਲਿਆਉਣਾ ਤੇ ਲਿਆਂਦਾ ਵਾ।
ਹਾਂ ਹਾਂ ਹਾਂ।
ਇਹ ਬਣਾਉਂਦੇ ਆ।
ਦੇਖ ਲਾਂਗੇ ਹਲੇ ਬਾਅਦ ਚ ਜਨਰੇਟਰ, ਹਲੇ ਬਜਟ ਨਹੀਂ ਹੈ ਇੰਨਾ ਯਾਰ। ਹੁਣ ਬਜਟ ਦੇ ਹਿਸਾਬ ਨਾਲ ਦੇਖਾਂਗੇ, ਹੁਣ ਹੌਲੀ ਹੌਲੀ ਕੰਮ ਜਿਉਂ ਜਿਉਂ ਪੈਸੇ ਆਉਣਗੇ ਜਿਉਂ ਜਿਉਂ ਲਾਵਾਂਗੇ। ਹੁਣ ਕਣਕ ਤੇ ਵੀ ਆ ਜਾਣਾ ਹੁਣ ਲੱਖ 1.5 ਲੱਖ ਰੁਪਈਆ, ਉਹ ਵੀ ਇੱਧਰ ਹੀ ਲੱਗ ਜਾਣਾ। ਹਾਂ, ਬਸ ਅਗਲੇ ਸਾਲ ਤੱਕ ਫਿਰ ਆਪਣੇ ਕੂਲਰ ਆ ਜਾਣੇ, ਚੱਲ 4-5 ਲੱਖ, ਫਿਰ ਥੋੜ੍ਹਾ ਜਿਹਾ ਅਮੀਰ ਹੋ ਜਾਂਗੇ। ਮੁਸਕ ਤਾਂ ਨਹੀਂ ਹੁੰਦਾ ਦੇਖਾਂ। ਠੀਕ ਹੈ ਮਿੱਤਰਾ। ਕਿੰਨਾ ਕੁ ਟਾਈਮ ਕੱਢ ਦਿੰਦੀ ਮਸ਼ੀਨ ਇਹ?
ਕਰ ਦੇਵੇ, ਚੱਲੀ ਜਾਵੇ, ਚੱਲੀ ਜਾਵੇ।
ਅੱਛਾ।
ਬਸ ਫਿਰ ਆਹ ਖਰਾਬ ਹੁੰਦਾ ਇਹਦਾ।
ਅੱਛਾ।
ਗੁਟਕਾ।
ਇਹ ਨਵਾਂ ਪੈ ਜਾਂਦਾ ਹੁਣ, ਮੁੱਢ ਆ ਜਾਂਦਾ ਹੁਣ ਇਹਨਾਂ।
ਇਹ 500 ਦਾ ਪੈਂਦਾ, 500-600 ਦਾ।
ਅੱਛਾ।
ਹੂੰ। ਮੇਰੇ ਕੋਲ 5 ਕਿਲੋ ਵਾਲੀ ਸੀ।
ਉਹ ਬੜੀ ਮੈਂ ਦੇਖੀ ਤੇਰੀ ਵੱਡੀ।
ਨਹੀਂ, ਉਹ ਨਹੀਂ, ਉਹ ਇੱਕ ਉਹ ਸੀ 5 ਕਿਲੋ ਵਾਲੀ ਸੀ।
ਹਾਂ ਹਾਂ।
ਉਹ 5 ਕਿਲੋ ਵਾਲੀ ਤਾਂ ਨਹੀਂ ਚੱਲਦੀ ਇੰਨੇ।
ਅੱਛਾ।
ਇਹ 7 ਕਿਲੋ ਵਾਲੀ ਲੈ ਆਇਆ। 200।
234 ਵੋਲਟ ਜਾ ਰਹੀ ਹੈ ਨਾ?
ਹੂੰ। ਠੀਕ ਆ।
ਜਿਹੜਾ ਥੱਲੇ ਦੱਸ ਰਿਹਾ 5000 ਕਿਆ ਦੱਸ ਰਿਹਾ ਹੈ?
ਉਹਦਾ ਲੋ ਅੰਪੇਅਰ।
ਥੱਲੇ ਵਾਲਾ ਜਿਹੜਾ ਉਹ ਉੱਪਰਲਾ ਵੀ ਇੰਨੀ ਬਿਜਲੀ ਖਪਤ ਕਰ ਰਹੇ ਨੇ 68 ਹੈ।
ਹਾਂ। ਹਾਂ, ਅੰਪੇਅਰ ਲੈ ਲਿਆ।
270, 270 ਦੇਖਾਂ ਘਟਦਾ ਇਹ। ਪਿਆ ਫਰਕ 270 ਨੂੰ।
ਵਧੀਆ, ਇੱਕ ਪੁਆਇੰਟ।
ਨਹੀਂ, ਉਹ ਗਬਲਾ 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 ਜ਼ੀਰੋ ਹੀ ਹੋ ਗਿਆ ਤਾਂ।
ਘੱਟ ਗਿਆ। ਉਹਦਾ ਜੇ ਚੱਲਦਾ ਫਿਰ ਲੋਡ ਨਹੀਂ ਪੈਂਦਾ, ਫਿਰ ਚੱਲਦਾ। 235 ਹੋ ਗਏ ਅੰਪੇਅਰ।
ਇੱਕ ਨਾ ਕੱਲ੍ਹ ਇੱਥੇ ਯਾਰ ਥੱਲੇ ਗਿਰ ਗਿਆ ਇੱਕ ਯਾਰ ਇੱਥੇ ਉਹ ਨਾ।
ਕਿੱਥੇ? ਉਹ ਨਟ ਵਿੱਚੇ ਹੁਣ ਵਿੱਚੇ ਗਿਰਿਆ ਹੋਣਾ।
ਨਹੀਂ, ਇਹਦੇ ਵਿੱਚ ਨਹੀਂ, ਆਹ ਇਹਦੇ ਉੱਪਰਲਾ ਦਾ ਢੁੱਡੀ ਜੀ ਕਾਲੀ ਜੀ, ਇਹਦੇ ਉੱਪਰ ਜਿਹੜੀ ਕਸੀ ਹੋਈ ਤੀ ਆਹ ਵਿੱਚੇ ਗਿਰ ਗਈ ਕਿਤੇ।
ਵਿੱਚੇ ਵਿੱਚੇ।
ਹਾਂ ਪਈ ਆ। ਚਲਾ ਦੇਵਾਂ, ਇੱਥੇ ਡਰ ਲੱਗਦਾ।
ਨਾ ਨਾ, ਇਹਦੇ ਕੋਲ ਨਹੀਂ ਕਰੰਟ।
ਚੱਲ।
ਇੱਥੇ ਕਰੰਟ ਜਮ ਮਾਰੂੰਗਾ ਜਾਂ ਜਨਰੇਟਰ ਚੱਲੂਗਾ।
ਅੱਛਾ।
ਹੁਣ ਖਾਲੀ ਆਊ, ਕੁਛ ਨਹੀਂ ਹੈਗਾ।
ਹਾਂ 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 ਹਾਂ।
ਅੱਜ ਨਾਲ ਲਾਈਟ ਆ ਗਈ, ਉੱਦਾਂ ਜਿੱਦਾਂ ਜਨਰੇਟਰ ਚਲਾਇਆ ਉਹਦਾ ਆਪਣੇ ਆਪ ਹੀ ਚੱਲ ਪਈ ਫਿਰ ਲਾਈਟ।
ਅੱਛਾ, ਆਪਣੇ ਆਪ ਘੁੰਮ ਗਿਆ ਉੱਧਰ ਨੂੰ ਜਾਂ ਲਾਈਟ ਆਈ ਹੈ।
ਹਾਂਜੀ, ਜਨਰੇਟਰ ਫਰੀ ਹੋ ਗਿਆ। ਐਡਮਿਟ ਨਾ ਲੱਗਿਆ ਉਹਦਾ।
ਇਹਨੂੰ ਫਿਰ ਆਟੋਮੈਟਿਕ ਲੱਗੂਗਾ ਜਿਹੜਾ, ਫਿਰ ਇੱਧਰ ਉਹਨੇ ਬਿਜਲੀ ਇਹਨੂੰ ਬੰਦ ਕਰਦੇ ਕਰਨਾ ਹੈ।
ਹਾਂ ਹਾਂ, ਜਦ ਲਾਈਟ ਆਉਣੀ ਆ ਬੰਦ ਹੋ ਜਾਣੇ ਨੇ ਆਪਣੇ ਆਪ।
ਅੱਛਾ।
ਹਾਂ, ਉਹ ਸਟੋਪਰ ਜਿਹਾ ਲੱਗਦਾ।
ਜਦ ਹਾਂ, ਇਹਨੇ ਬੰਦ ਹੋ ਜਾਣਾ ਫਿਰ ਆਪਣੇ ਜੇ ਲਾਈਟ ਭੱਜੀ ਚੱਲ ਪਊ ਆਪਣੇ ਆਪ ਫਿਰ।
ਹਾਂਜੀ ਹਾਂਜੀ। ਹਾਂ, ਉਹ ਵੀ ਲੱਗ ਜੂਗਾ।
ਅੱਛਾ।
ਹੂੰ।
ਉਹ ਦੇਖਦੇ ਬਾਅਦ ਚ ਹਾਲੇ।
ਇਹ ਰੱਖਣਾ ਕਿੱਥੇ ਜਨਰੇਟਰ ਫਿਰ ਆਪਣੇ?
ਜਨਰੇਟਰ ਦੇਖਾਂਗੇ ਹਾਲੇ ਯਾਰ, ਜਾਂ ਜਨਰੇਟਰ ਸਿਖਰ ਬਣਾਵਾਂਗੇ ਛੱਤ ਦੇ ਉੱਪਰ ਜੁਗਾੜ ਜਾ।
ਹੈਗੀ ਆਪਣੇ ਪਾਈਪ ਜਾਂਦੀ ਆ, ਆਪਾਂ ਤਾਰ ਪਾਉਣੀ ਨਹੀਂ ਹੈਗੀ ਹੈਗੀ ਆ, ਜਿੱਥੇ ਲੋੜ ਹੋਊਗੀ ਤੁਹਾਨੂੰ ਉੱਥੇ ਪਾਊਂਗੇ।
ਹਾਂ ਹਾਂ। ਨਹੀਂ ਨਹੀਂ, ਆਪਣੇ ਇਹ ਫਿਰ ਛੱਤ ਪਰ ਜਾਊਗਾ ਸਿਖਰੇ, ਫਿਰ ਉਹ ਸਾਰਾ ਆਟੋਮੈਟਿਕ ਜਿਹਾ ਲੱਗ ਜਾਊਗਾ ਫਿਰ। ਇਨ ਫਿਊਚਰ ਹੋਊਗਾ ਤਾਂ, ਨਹੀਂ ਤਾਂ ਹੁਣ ਲਾਈਟ ਭੱਜਦੀ ਵੀ ਨਹੀਂ ਹੈਗੀ, ਹੁਣ ਤਾਂ ਬਹੁਤ ਵਧੀਆ ਸਿਸਟਮ ਕਰੇ ਇਹਨਾਂ ਨੇ।
ਹੂੰ। ਹਾਂਜੀ ਹਾਂਜੀ।
ਥੋੜ੍ਹਾ ਬਹੁਤਾ ਟਾਈਮ ਉਹ ਕੱਢ ਦਿੰਦੇ, ਆਪਣਾ ਸੋਲਰ ਪੈਨਲ ਵੀ ਲੱਗ ਜਾਣਾ ਨਾ, ਦਿਨ ਦਿਨ ਤਾਂ ਔਖੀ ਹੋਈ ਨਹੀਂ ਕਰਨੀ।
ਇੱਕ ਮੈਂ ਤੁਹਾਨੂੰ ਹੋਰ ਦੱਸੂਗਾ, ਦੱਸਣਾ ਇਹ 'ਚ ਦੱਸੂਗਾ ਫਿਰ ਬਾਅਦ 'ਚ ਵੀ ਪ੍ਰੋਗਰਾਮ ਕਰਨਾ।
ਹਾਂ। ਹੂੰ ਹੂੰ
ਬਾਅਦ 'ਚ ਆਪਾਂ ਨੂੰ ਤਾਰ ਨਹੀਂ ਪਾਉਣੀ ਪੈਣੀ ਉੱਥੇ, ਆਪਾਂ ਤਾਰ ਲਾ ਆਦੀ ਦੀ ਫਿਰੀ ਜਾਂਦੀ, ਆਪਣੇ ਅੰਡਰਗਰਾਊਂਡ ਪਾ ਕੇ ਛੱਡ ਦੇਣੀ।
ਹੂੰ ਹੂੰ ਹੂੰ। ਨਹੀਂ, ਇੱਕ ਉਹ ਤੈਨੂੰ ਮੈਂ ਇਹ ਕਹਿੰਦਾ, ਇੱਕ ਨਾ ਅੱਜ ਕੱਲ੍ਹ ਯਾਰ ਉਹ ਚੱਲੇ ਹੋਏ ਅੱਜ ਕੱਲ੍ਹ ਸਾਲੇ, ਉਹ ਉੱਧਰ ਲਾ ਦਿੰਦੇ, ਮੋਟਰ ਲਾ ਦਿੰਦੇ, ਉਹ ਘੁਮਾ ਦਿੰਦੇ, ਚੱਲੀ ਜਾਂਦੇ ਵਿੱਚ ਬਿਜਲੀ ਜਨਰੇਟ ਕਰਦਾ।
ਉਹਨੂੰ ਛੱਡ ਕੇ ਆਪਾਂ
ਕਰਕੇ ਦੇਖਦਾ ਉਹ ਵੀ ਤਕਨੀਕ ਹੈ।
ਉਹ ਪ੍ਰੋਜੈਕਟ, ਅੱਛਾ ਜਿਹੜਾ ਦੂਜਾ, ਅੱਛਾ, ਉਹ ਵਧੀਆ ਸਿਸਟਮ ਹੈ।
ਹਾਂ, ਦੇਖ ਤਾਂ ਸੀ ਕਰਕੇ ਯਾਰ, ਲਾਈਏ ਜੁਗਾੜ ਜਾ ਉਹ।
ਮੌਤ ਤਾਂ ਸਾਰਾ ਲੱਗਦਾ ਨਹੀਂ ਇਹ ਲੋਕ ਪਾਈ ਤਾਂ ਜਾਂਦੇ ਆ, ਸਪਰਿੰਗ ਲਾਏ ਹੁੰਦੇ ਆ।
ਕਰਕੇ ਦੇਖੀ ਉਹ। ਉਹ ਇੱਕ ਸਾਈਡ ਡੈਨਵੋ ਜੀ ਲਾ ਦਿੰਦੇ ਆ, ਇੱਕ ਸਕਰੀਨ ਉਹ ਨਹੀਂ ਹੋਣਾ, ਇੱਕ ਸਾਈਡ ਡੈਨਵੋ, ਇੱਕ ਸਾਈਡ ਉਹ ਲਾ ਜਾਂਦੇ, ਮੋਟਰ ਲਾ ਦਿੰਦੇ ਆ।
ਆ ਇੱਕ ਸਪਰਿੰਗ ਲਾ ਪਾਏ ਹੁੰਦੇ ਆ। ਹਾਂ। ਹਾਂਜੀ ਹਾਂਜੀ।
ਉਹ ਡੈਨਵੋ ਤੋਂ ਉਹਨੂੰ ਕਰੰਟ ਦੇ ਵਿੱਚ ਚੱਲੀ ਜਾਂਦਾ, ਨਾਲ ਬਿਜਲੀ ਜਾਂਦਾ।
ਉਹ ਚੱਲੀ ਜਾਂਦਾ ਉੱਥੇ, ਉਹ ਆਪਣਾ ਅਲਟੀਲੇਟਰ ਕਰੰਟ ਕੱਢੀ ਜਾਂਦਾ।
ਹਾਂ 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 ਹਾਂ।
ਸਮਝ ਗਿਆ ਤੁਹਾਡੀ ਗੱਲ।
ਜਿੱਦਾਂ ਆਹ ਕਹਿੰਦਾ ਵੀ ਇਹਦੇ ਨਾਲ ਵੀ ਇੱਧਰ ਜੇ ਮੋਟਰ, ਜਿੱਦਾਂ ਆਹ ਜਨਰੇਟਰ ਆ ਯਾਰ, ਆਹ ਉਹ ਬੰਦਾ ਮੈਂ ਦੇਖਿਆ ਤਾਂ ਇੱਕ ਦਾ ਵੀ ਆਹ ਜਨਰੇਟਰ ਇੱਧਰ, ਇੱਧਰ ਉਹਨੇ ਮੋਟਰ ਲਾਤੀ, ਜਿਹੜੇ ਸਾਈਡ ਵਾਲੇ ਨੂੰ ਬਹੁਤ ਭਾਰੀ ਲਾਏ ਉਹਨੇ।
ਹੂੰ। ਅੱਛਾ। ਹਾਂ, ਸਮਝ ਗਿਆ ਮੈਂ, ਹਾਂ ਬੀਲ ਲਾਏ ਵੇ ਆ।
ਵੀਲ ਬੜੇ ਬੜੇ ਲਾਤੇ, ਉਹਨੂੰ ਫੜ ਕੇ ਘੁਮਾਈ ਗਿਆ, ਘੁਮਾਈ ਗਿਆ, ਮੈਂ ਹੱਥ ਨਾਲ ਝਟਕਾ ਮਾਰਿਆ ਉਹਨੇ, ਚੱਲ ਵੀ ਉਹਨੂੰ ਬਿਜਲੀ ਵੀ ਚੱਲੇ, ਉਹ ਵੀ ਚੱਲੇ।
ਉਹ ਆਪਣੇ ਆਪ ਚੱਲ। ਹਾਂਜੀ ਹਾਂਜੀ।
ਦੇਖਦੇ ਹਾਂ ਕਦੇ ਕਰ ਪ੍ਰੋਜੈਕਟ ਕਰਕੇ ਇਹ।
ਕਰ ਦੂੰਗਾ ਕੋਈ ਨਾ। ਫਿਰ ਆਪਣਾ ਆਹੀ ਆਉਣਾ, ਅਲਟੀਲੇਟਰ ਆਉਣਾ ਇਹ।
ਹਾਂ, ਇਹ ਛੋਟਾ ਵਾਲਾ।
ਉਹ ਪੌੜੀ ਮੁੱਲ ਤੇ ਮਿਲ ਜਾਂਦਾ, ਮਿਲ ਜਾਣਾ 5, 4-5 ਕਿਲੋ ਵਾਲਾ।
ਟੂਟੀ ਚੱਲਦੀ ਛੱਡ ਕੇ, ਇਹ ਕਦੇ ਆ ਜਾਂਦੀ, ਕਦੇ ਚਲੀ ਜਾਂਦੀ, ਕਦੇ ਆ ਜਾਂਦੀ ਹੈ।
ਆਪਣੇ ਕੋਲ ਤਾਰ ਵੱਜ ਗਈ ਨਾ, ਉਹ ਨਾਲੇ ਪਾ ਲੈਣੀ ਮੈਂ।
ਹਾਂ ਹਾਂ। ਵੀ ਬਾਹਰ ਲੈ ਕੇ ਛੱਡ ਦੇ ਕੱਲ੍ਹ ਨੂੰ, ਵੀ ਉਹਦੇ ਨਾਲ ਜਨਰੇਟਰ ਲਾਉਣਾ ਹੈ ਬਾਹਰ ਤੇ।
ਹਾਂ, ਉਹ ਆਪਾਂ ਨੇ ਦੱਸਣਾ ਨਹੀਂ ਕਿਸੇ ਨੂੰ।
ਹਾਂ ਹਾਂ।
ਉਹ ਫਿਰ ਨਾ ਕੱਢ ਲਏ ਕੋਈ, ਕੋਈ ਨਾ ਕੱਢ ਲੈ ਜਾਵੇ, ਟੋਟਾ ਹੀ ਵੱਢ ਲਏ, ਵਿੱਚੇ ਰਹਿ ਜਾਵੇ।
ਹੈਂ। ਅੱਛਾ ਅੱਛਾ।
ਉਹ ਫਿਰ ਆਪਾਂ ਪਾਉਂਗੇ ਪ੍ਰੋਜੈਕਟ ਨਾਲ ਕਿਤੇ ਰੱਖੂਗੇ ਢੰਗ ਨਾਲ।
ਉਹ ਤਾਂ ਪਲੱਗੇ ਲਾ ਦਾਂਗੇ ਬਾਹਰ, ਵੀ ਉਹਦੇ ਵਿੱਚ ਪਲੱਗ ਤਾਰਾਂ ਪਾ ਦੀਆਂ ਉੱਪਰ ਹਾਂ, ਵੀ ਜਿਹੜਾ ਉੱਥੇ ਜੇ ਸੁੱਚ ਬਣਾਉਣੀ ਆ।
ਹਾਂ, ਬੜਾ ਲਾ ਦੂੰਗੇ, ਸੁੱਚ ਲਾ ਦੂੰਗੇ, ਸੁੱਚ ਲਾ ਦੂੰਗੇ ਵੀ ਉੱਥੇ ਤੇ ਆਪਣਾ ਜਨਰੇਟਰ ਬਾਹਰ ਰੱਖਿਆ, ਉੱਥੇ ਜਨਰੇਟਰ ਆਪਣਾ।
ਹਾਂ। ਉਹਦੇ 'ਚ ਤਾਂ ਤਾਰਾਂ ਪਾਈਆਂ ਵਿੱਚ।
ਹਾਂ ਹਾਂ, ਇੱਥੇ ਜਨਰੇਟਰ ਦੀ ਸਪਲਾਈ ਜੋੜ ਦੇਣੀ ਆਪਾਂ ਨੇ।
ਹਾਂ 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 ਹਾਂ।
ਬਾਹਰੇ ਆਪਣਾ, ਬਾਹਰ ਜਨਰੇਟਰ ਖੜ੍ਹ ਜਾਈਏ, ਕੋਈ ਪ੍ਰੋਗਰਾਮ ਕਰਨਾ ਕੱਲ੍ਹ ਨੂੰ।
ਹਾਂ ਹਾਂ ਹਾਂ। ਚਲ।
ਨਹੀਂ ਫਿਰ ਤਾਰ ਪਾਉਣੀ ਪੈਣੀ ਆਪਾਂ ਥੱਲੇ ਨੂੰ।
ਹਾਂ, ਤੇਰਾ ਹੁਣ ਹੈਗਾ ਇੱਕ ਦੋ ਦਿਨ ਦਾ ਕੰਮ ਹੈ।
ਮੇਰਾ ਅੱਜ ਆਹ ਚੀਜ਼ ਵੱਜਣੀ ਅਰਕ ਵਾਲੀ ਤੇ ਮਾਰ ਕੇ
ਅੱਛਾ, ਮੈਂ ਡੌਨ ਨੂੰ ਕਰਾਂ ਵੀ ਇਹੋ ਜਿਹਾ ਰੇਤਾ ਚੱਕੇ ਦੇਵੇ ਯਾਰ ਇਹ।
ਅਰੇ ਤਾਂ ਮਾਂ ਉਹੀ ਕਰਨ ਲੱਗੇ, ਮਾੜਾ ਜਿਹਾ ਸਾਫ਼ ਕਰ ਜਿਹਾ ਕਰਕੇ ਤੇਜ਼ੀ ਨਹੀਂ ਵੱਜਣੀ ਹੈ।
ਹਾਂ, ਮੈਂ ਦੇਖਦਾ ਫੋਨ ਕਰਕੇ ਜੇ ਆਏ ਜਾਵੇ ਆ।
ਤੇ
ਉਹ ਵੀ ਯਾਰ ਉਹਨੂੰ ਵੀ ਬੰਦੇ ਬਹੁਤ ਚੱਕ ਲੈ ਜਾਂਦੇ ਆ, ਦੇਖਦਾ ਨਹੀਂ ਪ੍ਰਧਾਨ।
ਇੱਧਰਲਾ ਦੇਖਦੇ ਆਪਾਂ ਫਿਰ।
ਕਿਹੜਾ ਇੱਧਰ ਨੂੰ ਕੱਢੀ?
ਇੱਧਰ ਨੂੰ ਮੈਂ ਖੱਡਾ ਮਾਰ ਕੇ ਛੱਡ ਦੇਣਾ, ਫਿਰ ਟੇਲਾ ਟੂਲਾ ਚੱਕ ਲਵਾਂਗੇ ਫਿਰ ਇੱਧਰਲਾ।
ਹੂੰ ਹੂੰ ਹੂੰ। ਅੱਛਾ, ਇੱਥੇ ਤੇ ਫਿਰ ਇੱਧਰ ਜਾਊਗਾ, ਉੱਧਰ ਇੱਥੇ ਜੇ ਕੱਢ ਰਿਹਾ ਤੂੰ ਹਨਾ?
ਹਾਂ, ਆਈ ਖੱਡਾ ਇੱਥੇ ਇਹਨੂੰ ਇੱਥੇ ਤਾਂ ਖੱਡਾ ਮਾਰ ਕੇ ਫਿਰ ਇੱਥੇ ਤੇ ਐਂ ਚੱਕ ਕੇ ਫਿਰ ਉੱਪਰ ਲੈ ਜੂਗੇ।
ਇੱਥੇ ਦੇ ਵਿੱਚ ਝੀਰੀ ਵੱਜੂਗੀ। ਹਾਂ ਹਾਂ, ਠੀਕ ਹੈ।
ਤੇ ਆਹ 2 ਇੰਚੀ ਪੈਪ ਆਉਣਾ ਆਪਾਂ ਨੇ, ਇੱਕ ਡੱਬੀ ਉਰੇ ਰੱਖ ਲੈਣੀ, ਇੱਕ ਡੱਬੀ ਉਰੇ ਰੱਖ ਲੈਣੀ, ਤੇ ਸੌਖੀ ਖਿੱਚਣੀ ਆ।
ਹਾਂ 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 ਹਾਂ
ਫਿਰ ਬੈਂਡ ਬਹੁਤ ਪੈਣਾ, ਇੱਕ ਬੈਂਡ ਉੱਥੇ, ਇੱਕ ਇੱਥੇ, ਇੱਕ ਇੱਧਰ, ਇੱਕ ਇੱਥੇ, ਉੱਥੇ ਪੰਜ ਛੇ ਬੈਂਡ, ਛੇ ਬੈਂਡ ਪੈ ਜਾਣੇ।
ਹਾਂ ਹਾਂ। ਹੂੰ ਹੂੰ। ਤਾਰ ਕੋਸ਼ਿਸ਼ ਕਰ ਇੱਕੇ ਪਾਈ ਸਿਰੇ ਤੱਕ, ਕੱਟ ਨਾ ਮਾਰੀ ਵਿੱਚ।
ਨਹੀਂ ਨਹੀਂ, ਕੱਟ ਨਹੀਂ ਪਾਉਣਾ ਹੈਗਾ, ਤਾਂ ਹੀ ਤਾਂ ਰੋਲ ਮੰਗਾਏ ਦੋ।
ਹਾਂ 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 ਹਾਂ।
ਉਹ ਕੱਟ ਥੋੜ੍ਹੀ ਮਾਰਨਾ।
ਕੱਟ ਦਾ ਵੀ ਲੋਡ ਪੈ ਫਰਕ ਪੈਂਦਾ।
ਨਹੀਂ ਨਹੀਂ ਨਹੀਂ, ਕੱਟ ਨਹੀਂ ਮਾਰਨਾ ਹੈਗਾ।
ਹਾਂ ਹਾਂ ਹਾਂ। ਲਓ ਜੀ, ਇਹ ਸੀ ਜੀ ਅੱਜ ਦੀ ਲਾਈਵ ਵੀਡੀਓ, ਤੁਸੀਂ ਦੇਖ ਲਈ ਗੱਲਾਂ ਬਾਤਾਂ ਵਿੱਚ ਸਾਰਾ ਦਿਖਾਤਾ ਤੁਹਾਨੂੰ ਮੈਂ। ਕੱਲ ਕਮੈਂਟ ਸੀ ਕਹਿੰਦੇ ਵੀਰੇ ਛੋਟੀ ਨਾ ਪਾਇਆ ਕਰ, ਸਾਡਾ ਦਿਲ ਨਹੀਂ ਲੱਗਦਾ, ਵੱਡੀਆਂ ਵੱਡੀਆਂ ਪਾਇਆ ਕਰ ਜਿੰਨੀ ਤੇ ਪੈ ਸਕਦੀ। ਮੈਂ ਕੋਸ਼ਿਸ਼ ਕਰਦਾ ਵੀ 30 ਕੁ ਮਿੰਟ ਦੀ ਲੈ ਜਾਵਾਂ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।